ਈਡੀ ਨੇ ਚੱਕਿਆ ਆਸ਼ੂਤੋਸ਼, ਭਾਰਤ ਭੂਸ਼ਣ ਆਸ਼ੂਤੋਸ਼, ਜੋ ਕਾਂਗਰਸ ਦੇ ਵਿੱਚ ਫੂਡ ਸਪਲਾਈ ਮੰਤਰੀ ਸੀ। ਉਹ ਪਹਿਲਾਂ ਵਿਜੀਲੈਂਸ ਨੇ ਕੇਸ ਦਰਜ ਕੀਤਾ ਤੇ ਭਗਵੰਤ ਮਾਨ ਤੋਂ ਪੂਰੇ ਪੁਖਤਾ ਸਬੂਤ ਨਹੀਂ ਪੇਸ਼ ਹੋਏ ਤਾਂ ਉਹਦੀ ਜ਼ਮਾਨਤ ਹੋ ਗਈ। ਹੁਣ ਚੱਕ ਲਿਆ ਈਡੀ ਨੇ, ਐਨਫੋਰਸਮੈਂਟ ਡਾਇਰੈਕਟੋਰੇਟ ਨੇ। ਤੇ ਇਹ ਸੀ ਭਾਰਤ ਭੂਸ਼ਣ, ਇੱਕ ਸੀਗਾ ਸਾਧੂ ਸਿੰਘ ਧਰਮਸੋਤ। ਇਹਨਾਂ ਦੋਨਾਂ ਬੰਦਿਆਂ ਨੇ ਸਰਕਾਰ 'ਚ ਇੰਨਾ ਗੰਦ ਪਾਇਆ ਹੋਇਆ ਸੀ ਕਿ ਲੋਕਾਂ ਦੇ ਵਜ਼ੀਫੇ ਖਾ ਗਏ, ਆਟਾ ਦਾਲ ਦੀਆਂ ਸਕੀਮਾਂ ਖਾ ਗਏ, ਗਰੀਬ ਬੰਦਿਆਂ ਦੇ ਨਾਲ ਧੋਖਾਧੜੀ ਕਰੀ ਇਹਨਾਂ ਬੰਦਿਆਂ ਨੇ। ਪਰ ਲੇਖਾ ਜੋਖਾ ਜਿਹੜਾ ਇੱਥੇ ਹੀ ਦੇਣਾ ਪੈਂਦਾ ਹੈ। ਗੱਲ ਇਹ ਹੈ ਵੀ ਜਿਹੜਾ ਆ ਭਾਰਤ ਭੂਸ਼ਣ ਆਸ਼ੂਤੋਸ਼ ਹੈ, ਉਹ ਬਹੁਰੂਪੀਆ ਜਿਹਾ ਦਾੜ੍ਹੀ ਦੂੜੀ ਜਿਹੀ ਰੱਖੀ ਬੈਠਾ ਇੱਕ ਤੇ ਸਿਰ ਤੇ ਮਸ਼ੀਨ ਜਿਹੀ ਲਾ ਕੇ ਰੱਖਦਾ, ਉਹ ਆਸ਼ੂਤੋਸ਼ ਹੈ ਭਾਈ। ਉਹਨਾਂ ਨੇ ਕੀ ਕਰਿਆ, 2000 ਕਰੋੜ ਰੁਪਏ ਦਾ ਘਪਲਾ ਕੀਤਾ। ਟੈਂਡਰ ਪਾਏ ਸੀ, ਟੈਂਡਰ ਪਾਉਣ ਤੋਂ ਬਾਅਦ ਉਹਨਾਂ ਨੇ ਟੈਂਡਰ ਪਾਉਣ ਵੇਲੇ ਫਰਜ਼ੀ ਵਾਹਨਾਂ ਦੇ ਨੰਬਰ ਦੇਤੇ। ਜੋ ਟਰੱਕ ਲਾਏ ਸੀ ਉਹਨਾਂ ਤੇ ਦੋ ਪਹੀਆ ਵਾਹਨ, ਮੋਟਰਸਾਈਕਲ, ਸਕੂਟਰ, ਸਕੂਟਰੀਆਂ ਦੇ ਨੰਬਰ ਲਾ ਕੇ ਦੇਤੇ। ਇਸ ਘਪਲੇ ਦੇ ਵਿੱਚ ਉਹ ਬੰਦਾ ਫੜਿਆ। ਪੂਰਾ 2000 ਕਰੋੜ, ਆਮ ਬੰਦੇ ਦਾ ਇੰਨੇ ਪੈਸੇ ਗਿਣਦੇ ਦਾ ਥੁੱਕ ਮੁੱਕ ਜੇ, ਜਿੰਨੀ ਉਹਨੇ ਠੱਗੀ ਮਾਰੀ ਹੈ। ਫਿਰ ਉਹਦੇ ਘਰੇ ਕੱਲ੍ਹ ਈਡੀ ਨੇ ਜਿਹੜੇ ਹੈਗੇ 1.5 ਕਰੋੜ ਰੁਪਏ ਦੇ ਦਸਤਾਵੇਜ਼ ਚੱਕੇ ਹੈ ਤੇ 30 ਲੱਖ ਰੁਪਈਆ ਜਿਹੜਾ ਕੈਸ਼ ਬਰਾਮਦ ਹੋਇਆ। ਹੁਣ ਸੀਲ ਕਰਤਾ, ਅੱਗੇ ਇਨਵੈਸਟੀਗੇਸ਼ਨ ਜਾਰੀ ਹੈ। ਤੇ ਇਹ ਜਾਂ ਤਾਂ ਵਿਜੀਲੈਂਸ ਹੈ, ਵਿਜੀਲੈਂਸ ਤੋਂ ਉੱਪਰ ਈਡੀ ਹੈ, ਈਡੀ ਤੋਂ ਉੱਪਰ ਸੀਬੀਆਈ ਹੈ, ਤੇ ਉਹਨੂੰ ਨਿਚੋੜ ਕੇ ਰੱਖ ਦੂ। ਤੇ ਦੂਸਰਾ, ਤੁਸੀਂ ਇੱਕ ਵੀਡੀਓ ਵਾਇਰਲ ਹੋਈ ਸੀਗੀ ਰਵਨੀਤ ਬਿੱਟੂ ਦੀ, ਦੇਖੀ ਹੋਣੀ ਹੈ, ਬੈਂਸ ਭਰਾਵਾਂ ਵਾਲੀ। ਉਹਦੇ ਵਿੱਚ ਉਹਨੂੰ ਕਹਿ ਰਿਹਾ ਵੀ ਤੂੰ ਬੀਜੇਪੀ ਦੇ ਵਿੱਚ ਆ ਜਾ। ਉਹ ਕਹਿ ਰਿਹਾ ਵੀ ਭਾਈ ਵੇਖਦੇ ਆ ਜੋ ਵੀ, ਉਹਨੇ ਰਿਕਾਰਡਿੰਗ ਕਰਕੇ ਵਾਇਰਲ ਕਰਤੀ ਸੀ। ਉਹਦੇ 'ਚ ਰਵਨੀਤ ਬਿੱਟੂ ਸਿੱਧਾ ਕਹਿ ਰਿਹਾ ਹੈ ਕਿ ਜਿਹੜੇ ਇਹ ਆ ਬੰਦੇ, ਗਾਲਾਂ ਕੱਢੀ ਜਾਂਦਾ ਉਹਨਾਂ ਨੂੰ, ਜਿਹੜੇ ਰਾਜੇ ਵੜਿੰਗ ਦੀ ਮਦਦ ਕਰਦੇ ਸੀ। ਇਹ ਜਾਖੜ ਹੋ ਗਿਆ, ਹੁਣ ਤਾਂ ਇਹ ਬੀਜੇਪੀ 'ਚ ਆ ਗਿਆ, ਤੇ ਇੱਕ ਦੂਜੇ ਉਹਦਾ ਨਾਂ ਲੈ ਕੇ, ਤੇ ਇੱਕ ਆਪਣਾ ਉਹ ਜਿਹੜਾ ਸੀਗਾ ਭਾਰਤ ਭੂਸ਼ਣ ਆਸ਼ੂਤੋਸ਼ ਤੇ ਹੋਰ ਦੋ ਤਿੰਨ ਮੰਤਰੀਆਂ ਦੇ ਨੇ ਨਾਂ ਲਏ ਸੀ। ਤੇ ਕਹਿੰਦਾ ਇਹ ਬਹੁਤ ਮਾੜੀ ਸ਼ਬਦਾਵਲੀ ਵਰਤੀ ਆ, ਉਹ ਤੁਸੀਂ ਉਹ ਵੀਡੀਓ ਰਾਹੀਂ ਜਿਹੜੀ ਹੈ ਜੋ ਸੌਰੀ YouTube ਤੋਂ ਵੀਡੀਓ ਕੱਢ ਕੇ ਦੇਖ ਲਿਓ। ਤੇ ਜਦੋਂ ਵਿਜੀਲੈਂਸ ਨੇ ਚੱਕਿਆ ਸੀ, ਉਦੋਂ ਇਹ ਕਹਿੰਦਾ ਸੀ, ਰਵਨੀਤ ਬਿੱਟੂ ਕਹਿੰਦਾ ਸੀ ਜਿਹੜਾ ਭਾਰਤ ਭੂਸ਼ਣ ਆਸ਼ੂਤੋਸ਼ ਹੈ ਮੇਰਾ ਭਰਾ ਹੈ। ਵੀ ਇਹਦੀ ਵੀ ਵੀਡੀਓ ਹੈ, ਵਿਜੀਲੈਂਸ ਨਾਲ ਲੜੀ ਜਾਂਦਾ ਹੈ ਤੇ ਤੁਸੀਂ ਕਿਵੇਂ ਫੜ ਕੇ ਲੈ ਜਾਓਗੇ, ਕਿੱਦਾਂ ਕਰੋਗੇ? ਉਹ ਕਹਿੰਦੇ ਜੀ ਅਸੀਂ ਮਤਲਬ ਕੇਸ ਰਜਿਸਟਰਡ ਹੋਇਆ ਵਾ under section Prevention of Corruption ਦੇ ਵਿੱਚ, ਇਹਨੂੰ ਚੱਕ ਕੇ ਲੈ ਕੇ ਜਾਂਦੇ, ਲੈ ਗਏ ਸੀ ਉਹ।
ਹੁਣ ਇਹਨੂੰ ਵੋਟਾਂ ਨਹੀਂ ਪਾਈਆਂ। ਹੁਣ ਰਵਨੀਤ ਬਿੱਟੂ ਉੱਥੋਂ ਹਾਰ ਗਿਆ। ਹਾਰੇ ਹੋਏ ਨੂੰ ਬੀਜੇਪੀ ਨੇ ਮੰਤਰੀ ਲੈ ਲਿਆ। ਮੰਤਰੀ ਲੈਣ ਤੋਂ ਬਾਅਦ ਆ ਚੁਕਾਤਾ। ਇਹਦੇ ਵਿੱਚ ਚੁਕਾਉਣ ਦੇ ਵਿੱਚ ਰਵਨੀਤ ਬਿੱਟੂ ਦਾ ਵੀ ਹੱਥ ਹੈ। ਫਿਰ ਹੁਣ ਨਾ ਭਾਈ ਤੂੰ ਲੋਕ ਸਭਾ ਦੇ ਵਿੱਚ ਬੋਲਿਆ ਕਿ ਭਾਰਤ ਭੂਸ਼ਣ ਮੇਰਾ ਯਾਰ ਹੈ ਤੇ ਉਹ ਕਿਉਂ ਚੱਕਿਆ? ਤੇ ਯਾਰ ਹੈ ਫਿਰ ਯਾਰੀ ਨਿਭਾ। ਹੁਣ ਉਦੋਂ ਯਾਰ ਸੀ, ਹੁਣ ਕਹਿੰਦਾ ਮੇਰਾ ਕਿਰਦਾਰ ਖਰਾਬ ਹੁੰਦਾ। ਹੁਣ ਕਿਰਦਾਰ ਦੀ ਗੱਲ ਆ ਗਈ। ਇਹ ਮਸਲਾ ਕੀ ਹੋਇਆ? ਕਹਿੰਦੇ ਸੁਣੀ ਹੈ, ਸੂਤਰ ਦੱਸਦੇ ਆ ਵੀ ਲੋਕ ਸਭਾ ਦੇ ਵਿੱਚ ਜਦੋਂ ਰਾਹੁਲ ਗਾਂਧੀ ਬੋਲਿਆ, ਉੱਥੇ ਤਕਰਾਰ ਹੋਈ ਹੈ, ਉਸ ਤੋਂ ਦੂਸਰੇ ਦਿਨ ਹੀ ਇਹ ਬੰਦਾ ਚੱਕ ਲਿਆ। ਹੁਣ ਸੂਤਰ ਇਹ ਕਹਿੰਦੇ ਆ, ਅਫਸਰਸ਼ਾਹੀ ਤੋਂ ਸੁਣਨ ਵਿੱਚ ਇਹ ਆਇਆ ਹੈ ਕਿ ਜਿਹੜਾ ਰਵਨੀਤ ਬਿੱਟੂ ਹੈ, ਭਾਰਤ ਭੂਸ਼ਣ ਨੂੰ ਈਡੀ ਤੋਂ ਗ੍ਰਿਫਤਾਰ ਕਰਾਉਣ ਵਾਲਾ ਉਹ ਹੈ। ਉਹ ਇਹ ਹੈ ਵੀ ਮੈਂ ਤਾਂ ਤੇਰੀ ਖਾਤਰ ਵਿਜੀਲੈਂਸ ਨੇ ਚੱਕਿਆ ਤਾਂ ਮੈਂ ਤੇਰੇ ਨਾਲ ਖੜਿਆ, ਲੜਿਆ ਵੀ, ਇਹ 'ਚ ਕੋਈ ਸ਼ੱਕ ਵੀ ਨਹੀਂ, ਵੀਡੀਓ YouTube ਤੇ ਪਈ ਹੈ, ਚੁੱਕ ਲਓ ਤੁਸੀਂ, ਕੱਢ ਲਓ, ਤੇ ਤੂੰ ਮੇਰੀ ਖਾਤਰ ਮੇਰੇ ਨਾਲ ਧੋਖਾ ਕਰ ਗਿਆ। ਹੁਣ ਮਸਲਾ ਇਹ ਹੈ, ਕਿਉਂਕਿ ਅਸੀਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਕਹਿੰਦੇ ਹੁੰਦੇ ਆ ਵੀ ਜਿਹੜਾ ਰਾਜਨੀਤਿਕ ਬੰਦਾ ਹੈ ਉਹ ਕਿਸੇ ਦਾ ਮਿੱਤਰ ਨਹੀਂ ਹੁੰਦਾ, ਉਹਨੂੰ ਸਿਰਫ ਤੇ ਸਿਰਫ ਆਪਣੀ ਕੁਰਸੀ ਪਿਆਰੀ ਹੁੰਦੀ ਹੈ। ਜਿਵੇਂ ਸ਼ਾਹਜਹਾਨ ਨੇ ਔਰੰਗਜ਼ੇਬ ਨੂੰ ਕੈਦ ਕਰ ਲਿਆ ਸੀ ਸਿਰਫ ਕੁਰਸੀ ਖਾਤਰ, ਉਹਨੂੰ ਇੱਕ ਗਲਾਸ ਪਾਣੀ ਦਾ, ਇੱਕ ਕੌਲੀ ਸਬਜ਼ੀ ਦਾਲ, ਜੋ ਵੀ ਉਸ ਸਮੇਂ ਦਾ ਪਦਾਰਥ ਬਣਦੇ ਸੀ, ਤੇ ਚਾਰ ਰੋਟੀਆਂ ਮਿਣ ਕੇ ਦਿੰਦਾ ਸੀ ਤੇ ਕਮਰੇ 'ਚ ਬੰਦ ਕਰਤਾ ਸੀ। ਇਹ ਹੈਗੀ ਇੱਕ ਰਾਜਨੀਤੀ। ਰਾਜਨੀਤੀ ਦੇ ਵਿੱਚ ਕੋਈ ਭਾਈਵਾਲ ਨਹੀਂ। ਸੋ ਜਿਹੜੀ ਗੱਲ ਪਬਲਿਕ ਦੇ ਵਿੱਚ ਆਈ ਹੈ ਜਾਂ ਸਰਕਾਰ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ ਕਿ ਸਾਧੂ ਸਿੰਘ ਧਰਮਸੋਤ ਤੇ ਇਹ ਭਾਰਤ ਭੂਸ਼ਣ ਆਸ਼ੂਤੋਸ਼ ਨੇ, ਦੋਨਾਂ ਨੇ ਲੋਕ ਲੁੱਟੇ ਆ, ਉਹ ਵੀ ਵਿਚਾਰੇ ਜਿਹੜੇ ਖੂਨ ਪਸੀਨੇ ਦੀ ਕਮਾਈ ਕਰਦੇ ਆ, ਉਹਨਾਂ ਤੱਕ ਇਹ ਸਕੀਮਾਂ ਦਾ ਲਾਭ ਨਹੀਂ ਪਹੁੰਚਿਆ। ਤੇ ਇਹ ਬੰਦਿਆਂ ਦਾ ਵੀ ਹਸ਼ਰ ਮਾੜਾ ਹੋਊ। ਚਲੋ ਗਰੀਬ ਨੇ ਤਾਂ ਦਿਹਾੜੀ ਕਰਨੀ ਕਰਨੀ ਹੈ, ਸਰਕਾਰਾਂ ਉੱਤੋਂ ਸਕੀਮਾਂ ਤਾਂ ਚਲਾ ਦਿੰਦੀਆਂ, ਪਰ ਜਿਹੜਾ ਛੋਟਾ ਵਰਗ ਦਾ, ਮੱਧ ਵਰਗ ਦਾ ਗਰੀਬ ਬੰਦਾ ਹੈ, ਉਹਦੇ ਤੱਕ ਇਹ ਸਕੀਮਾਂ ਪਹੁੰਚਦੀਆਂ ਨਹੀਂ। ਹੁਣ ਈਡੀ ਨੇ ਇਹ ਚੱਕ ਲਿਆ, ਹੁਣ ਮਦਦ ਤੇ ਕੋਈ ਜਾ ਨਹੀਂ ਰਿਹਾ। ਇਹ ਵੀ ਸੁਣਨ ਵਿੱਚ ਆਇਆ ਵੀ ਜੇ ਰਾਜਾ ਵੜਿੰਗ ਇਹਦੇ ਮਗਰ ਜਾਂਦਾ ਹੈ ਤਾਂ ਹੋ ਸਕਦਾ ਬੱਸਾਂ ਦੀਆਂ ਬਾਰਡਿੰਗਾਂ 'ਚ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਡਰਦਾ ਕੋਈ ਜਾਂਦਾ ਨਹੀਂ, ਸਾਰਿਆਂ ਨੇ ਘਪਲੇ ਕੀਤੇ ਆ। ਇਹ ਆਉਣ ਵਾਲੇ ਤੱਥ ਜਿਹੜੇ ਸਾਹਮਣੇ ਆਉਣਗੇ। ਜਿਹੜਾ ਭਾਰਤ ਭੂਸ਼ਣ ਆ, ਉਹ ਇੱਕ ਇੱਥੇ ਡੀਐਸਪੀ ਸੀ ਲੁਧਿਆਣੇ, ਉਸੇ ਨਾਲ ਹੀ ਉਲਝਿਆ ਰਿਹਾ। ਐਂਡ ਤੇ ਉਹਦੇ 2 ਦਿਨ ਰਹਿੰਦੇ ਸੀ ਵਿਚਾਰੇ ਦੇ ਸਰਵਿਸ ਤੇ ਸੇਵਾ ਮੁਕਤ ਹੋਣ ਦੇ, ਇਸ ਬੰਦੇ ਨੇ ਉਹਨੂੰ ਸੰਵਿਧਾਨ ਦੀ ਧਾਰਾ 311 'ਚ ਡਿਸਮਿਸ ਕਰਾ ਕੇ ਰੋਲਤਾ ਸੀ। ਉਹਦਾ ਬਲਵਿੰਦਰ ਸਿੰਘ ਸੀ, ਬਲਵਿੰਦਰ ਸਿੰਘ ਡੀਐਸਪੀ।
ਤਾਂ ਉਹਦਾ ਜਿਹੜਾ ਸਾਰਾ ਜਿਹੜਾ ਸੀਗਾ ਮਤਲਬ ਜੀਪੀਐਫ ਜੋ ਵੀ ਫੰਡ ਸੀਗੇ, ਉਹ ਸਾਰੇ ਰੁਕ ਗਏ ਸੀ। ਸਿਰਫ ਇਹਨੇ ਇੰਨੀ ਕੁ ਚੱਜ ਦੀ ਗੱਲ ਕੀਤੀ ਹੈ ਕਿ ਉਹ ਇੱਕ ਡੀਐਸਪੀ ਨੂੰ ਵਿਚਾਰੇ ਦੀ ਉਹਦੀ ਰੋਟੀ ਮਾਰਤੀ। ਉਹਦੇ ਬਾਲ ਬੱਚੇ ਵੀ ਵੀਡੀਓ ਤੇ ਆਉਂਦੇ ਰਹੇ ਆ ਵੀ ਯਾਰ ਸਾਡੇ ਨਾਲ ਧੱਕਾ ਕੀਤਾ ਇਹਨੇ। ਤੇ ਹੁਣ ਵੱਡੀਆਂ ਠੱਗੀਆਂ ਮਾਰੀਆਂ ਇਹਨਾਂ ਨੇ। 2000 ਕਰੋੜ ਰੁਪਏ ਦਾ ਜਿਹੜਾ ਫੂਡ ਸਪਲਾਈ ਦੇ ਵਿੱਚੋਂ ਘਪਲਾ ਤੇ ਗੱਡੀਆਂ ਨੰਬਰ ਜਾਅਲੀ ਲਾ ਕੇ ਟੈਂਡਰ ਭਰੇ ਨੇ। ਤੇ ਦੇਖੋ, ਸਾਡੀ ਅਫਸਰਸ਼ਾਹੀ ਸੁੱਤੀ ਪਈ ਹੈ, ਕਿਉਂਕਿ ਉਹਦੇ ਵਿੱਚ ਇਹ ਭਾਈਵਾਲ ਹੈ। ਹੁਣ ਉਸ ਸਮੇਂ ਦੇ ਜਿਹੜੇ ਆਈਏਐਸ, ਆਈਪੀਐਸ, ਆਈਏਐਸ, ਸੌਰੀ, ਆਈਏਐਸ ਅਫਸਰ ਸੀ, ਜਿਨ੍ਹਾਂ ਨੇ ਯੋਜਨਾ ਬਣਾ ਕੇ ਟੈਂਡਰ ਨੂੰ ਪਾਸ ਕੀਤਾ ਹੈ, ਤੇ ਪਰਚਾ ਉਹਨਾਂ ਤੇ ਵੀ ਹੋਣਾ ਚਾਹੀਦਾ ਹੈ, ਅਰੈਸਟ ਉਹ ਵੀ ਕਰਨੇ ਚਾਹੀਦੇ ਆ ਵੀ ਤੁਸੀਂ ਗੱਡੀ ਜਿਹੜੇ ਨੰਬਰ ਬੋਲਦੇ ਆ ਚੈੱਕ ਕੀਤੇ ਆ ਕਿ ਇਸ ਗੱਡੀ ਇਸ ਨਾਂ ਦੇ ਇਸ ਨੰਬਰਾਂ ਦੇ ਟਰੱਕ ਹੈ ਜਿਹੜੇ ਉਹ ਆਰਟੀਓ ਦਫ਼ਤਰ, ਡੀਟੀਓ ਦਫ਼ਤਰ ਚੋਂ ਜਿਹੜੇ ਉਹਦੇ ਰਿਕਾਰਡ ਦੇ ਵਿੱਚ ਚੱਲਦੇ ਆ, ਬੋਲਦੇ ਆ, ਕਿੰਨੇ ਮਾਡਲ ਹੈ, ਕਿਹੜਾ ਟਰੱਕ ਹੈ, ਕਿਹੜਾ ਕੈਂਟਰ ਹੈ, ਕਿਹੜੀ ਬੱਸ ਹੈ, ਕਿਹੜੀ ਗੱਡੀ ਹੈ, ਕੀ ਕੁਛ ਹੈ। ਚਾਰ ਪਹੀਆਂ ਵਾਲਾ ਵਾਹਨ, ਦੋ ਪਹੀਆਂ ਵਾਲਾ ਵਾਹਨ ਦੀ ਜਿਹੜੀ ਹੈਗੀ ਆ ਨੰਬਰ ਲਾ ਕੇ ਇਹ ਢੋ ਢੁਆਈ ਦਾ ਕੰਮ ਕੀਤਾ ਇਹਨਾਂ ਨੇ। ਸੋ ਇਹ ਸਭ ਤੋਂ ਵੱਡੀ ਨਿਊਜ਼ ਹੈ ਵੀ ਜਿਹੜਾ ਆਸ਼ੂਤੋਸ਼ ਹੈ। ਇਸ ਤੋਂ ਬਾਅਦ ਸੂਤਰ ਦੱਸਦੇ ਆ ਕਿ ਸਾਧੂ ਸਿੰਘ ਧਰਮਸੋਤ ਤੇ ਰਾਜਾ ਵੜਿੰਗ ਦੀ ਵਾਰੀ ਨੇੜੇ ਲੱਗੀ ਵੀ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ। ਧੰਨਵਾਦ।